ਤਾਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਲਗਾਤਾਰ ਜਿੱਥੇ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ 500 ਦੇ ਕਰੀਬ ਬੱਚਿਆਂ ਨੂੰ ਲੋੜਵੰਦ ਸਮਾਨ ਦਿੱਤਾ ਗਿਆ, ਜਿਸ ਦੇ ਵਿੱਚ ਕੱਪੜੇ ਅਤੇ ਕਿਤਾਬਾਂ ਦਿੱਤੀਆਂ ਗਈਆਂ ਨੇ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਨੇ ਦੱਸਿਆ ਕਿ
ਹਰ ਸਾਲ ਅਸੀਂ ਜਿਹੜੇ ਬੱਚੇ ਆ, ਇਹਨਾਂ ਨੂੰ ਸਰਦੀਆਂ ਦੀ ਡਰੈਸ ਵੀ, ਗਰਮੀਆਂ ਦੀ ਡਰੈਸ ਵੀ, ਉਹ 500 ਬੱਚਾ ਵਾ, ਸਾਰੀਆਂ ਕਲਾਸਾਂ ਨੂੰ, ਇਹਨਾਂ ਨੂੰ ਸਰਦੀਆਂ ਵੇਲੇ ਸਰਦੀਆਂ ਦੀ ਡਰੈਸ ਦੇਈਦੀ ਆ, ਗਰਮੀਆਂ ਵੇਲੇ ਗਰਮੀਆਂ ਦੀ, ਕਿਉਂਕਿ ਇਹ ਬੱਚਿਆਂ ਦੇ ਨਾਲ ਖੜ੍ਹਨਾ ਤੇ ਬੱਚਿਆਂ ਦੀ ਜਿਹੜੀ ਇਹ ਵਧੀਆ ਇੱਕ ਪਾਇਆ ਹੋਇਆ ਜਿਹੜਾ ਪਹਿਰਾਵਾ ਵਾ, ਉਹ ਬੱਚਿਆਂ ਦੇ ਖੂਬਸੂਰਤ ਲੱਗਿਆ। ਅਸੀਂ ਸਾਰੇ ਹੀ, ਰਾਜੂ ਜੀ, ਵੋਹਰਾ ਜੀ, ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਔਰ ਅਸੀਂ ਸਾਰੇ ਸਾਥੀ ਰਲ ਕੇ, ਸਾਡੇ ਆਦੇਸ਼ ਬਜਾਜ ਜੀ ਤੇ ਉਹਨਾਂ ਦਾ ਸਾਰਾ ਸਟਾਫ, ਅਸੀਂ ਸਾਰੇ ਹਰ ਇੱਕ ਸਾਲ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਡਰੈਸਾਂ ਦਿੰਦੇ ਹਾਂ। ਦੋ ਸਰਦੀਆਂ ਨੂੰ ਸਰਦੀਆਂ ਵਾਲੀ, ਗਰਮੀਆਂ ਨੂੰ ਗਰਮੀਆਂ ਵਾਲੀ। ਇਹ ਕਿਉਂਕਿ ਜ਼ਰੂਰੀ ਆ ਬੱਚਿਆਂ ਦਾ, ਇਹਦੇ ਨਾਲ ਇੱਕ ਤਾਂ ਮਨੋਬਲ ਵੱਧਦਾ, ਇੱਕ ਬੱਚਿਆਂ ਦੇ ਵਿੱਚ ਜੋਸ਼ ਵੱਧਦਾ ਵਾ ਵੀ ਅਸੀਂ ਆਪਣੇ ਸਕੂਲ ਜਾਵਾਂਗੇ ਤੇ ਸਾਨੂੰ ਵਧੀਆ ਡਰੈਸ ਤੇ ਵਧੀਆ ਕੱਪੜੇ ਪਾ ਕੇ ਜਾਣ ਦਾ ਮੌਕਾ ਮਿਲੂਗਾ। ਇਸ ਕਰਕੇ ਇੱਥੇ ਵਿਚਾਰੇ ਮਾਤੜ ਜਿਹੜੇ ਆਮ ਮਿਹਨਤੀ ਬੰਦੇ ਆ, ਉੱਥੇ ਗੌਰਮੈਂਟ ਸਕੂਲ ਦੇ ਅੰਦਰ ਬੱਚੇ ਪੜ੍ਹਦੇ ਆ। ਇਹਨਾਂ ਦੇ ਨਾਲ ਅਸੀਂ ਹਰ ਤਰ੍ਹਾਂ ਜੋ ਵੀ ਇੱਥੇ ਦੀ ਜ਼ਰੂਰਤ ਆ, ਸਰਕਾਰ ਦਾ ਤਾਂ ਹੈ ਹੀ ਇੱਕ ਏਜੰਡਾ ਇਹੀ ਆ ਐਜੂਕੇਸ਼ਨ ਤੇ ਹੈਲਥ ਦੇ ਉੱਤੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡਾ ਸਾਰਿਆਂ ਦਾ ਮਿਸ਼ਨ ਆ, ਕਿਉਂਕਿ ਮਿਸ਼ਨ ਬਣਾ ਕੇ ਜਦੋਂ ਕੋਈ ਚੀਜ਼ ਨੂੰ ਆਪਾਂ ਕਰਦੇ ਆ ਤਾਂ ਉਹਦੇ ਵਿੱਚ ਆਪਣੇ ਆਪ ਕਾਮਯਾਬੀ ਹੁੰਦੀ ਆ। ਅਸੀਂ ਇਹ ਮਿਸ਼ਨ ਬਣਾ ਕੇ ਲੱਗੇ ਹੋਏ ਆ ਇਸ ਕੰਮ ਨੂੰ, ਇਹ ਬੱਚਿਆਂ ਦਾ ਜਿਹੜਾ ਮਨੋਬਲ ਆ, ਇਹਨੂੰ ਹੋਰ ਮਜ਼ਬੂਤ ਕਰਨਾ।
ਸਰ, ਇਸ ਵਾਰ ਪ੍ਰਾਈਵੇਟ ਸਕੂਲਾਂ 'ਚੋਂ ਕਾਫੀ ਬੱਚੇ ਆਏ ਆ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਪਏ ਆ, ਕਿੱਦਾਂ ਦੇਖਦੇ ਹੋ?
ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਲੋਕ ਪਾਉਂਦੇ ਸੀ, ਕਿਸੇ ਸਰਕਾਰੀ ਸਕੂਲ 'ਚ ਬਹਿਣ ਨੂੰ ਜਗ੍ਹਾ ਨਹੀਂ ਸੀ। ਜਿਹਦੇ ਬੱਚੇ ਨੂੰ ਬਹਿਣ ਨੂੰ ਜਗ੍ਹਾ ਨਾ ਮਿਲੇ, ਉਹਨੇ ਫਿਰ ਉਹ ਸਕੂਲ 'ਚ ਕੀ ਪਾਉਣਾ? ਅੱਜ ਤੁਸੀਂ ਦੇਖੋ, ਨੁਹਾਰ ਬਦਲੀ ਪਈ ਆ ਪੰਜਾਬ ਦੇ ਜਿਹੜੇ ਅੱਜ ਆ ਤੁਸੀਂ ਮਾਰ ਕੇ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾਓ, ਪੰਜਾਬ ਦੇ 3.5 ਕਰੋੜ ਲੋਕ ਇਸ ਗੱਲ ਦਾ ਮਾਣ ਕਰਦੇ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਕਿ ਜੋ ਕਿਹਾ ਵਾਅਦਿਆਂ ਦੇ ਵਿੱਚ, ਪਹਿਲਾਂ ਤਾਂ ਸਰਕਾਰਾਂ ਵਾਅਦੇ ਕਰ ਲੈਂਦੀਆਂ ਸੀ, ਕੋਈ ਵਾਅਦਿਆਂ ਬਾਅਦ 4.75 ਸਾਲ ਬਾਅਦ ਕਿਤੇ ਜਾ ਕੇ ਸ਼ਕਲਾਂ ਦਿਖਦੀਆਂ ਸੀ। ਅੱਜ ਸਾਡੇ ਸਾਰੇ ਵਿਧਾਇਕਾਂ ਨੂੰ, ਸਾਰੇ ਮੰਤਰੀ ਸਾਹਿਬਾਨਾਂ ਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਇਸ ਗੱਲ ਦਾ ਸਿੱਧਾ ਸੰਦੇਸ਼ ਆ ਵੀ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਾਓ, ਜਿਹੜੇ ਸਕੂਲ ਨੇ, ਜੋ ਸਕੂਲ ਦੀ ਜ਼ਰੂਰਤ ਆ, ਉਹ ਡੀਸੀ ਸਾਹਿਬ ਨੂੰ ਦੱਸੋ, ਐਜੂਕੇਸ਼ਨ ਮੰਤਰੀ ਦੇ ਨੌਲੇਜ 'ਚ ਲਿਆਓ। ਹਰ ਕੰਮ ਜਿਹੜਾ ਵਾ ਅੱਜ ਤਾਂ ਹੀ ਸਰਕਾਰੀ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ 'ਚ ਮਾਂ-ਬਾਪ ਪਾ ਰਹੇ ਆ। ਉਹਨਾਂ ਨੂੰ ਦਿਖਦਾ ਵਾ ਵੀ ਆਉਣ ਵਾਲਾ ਭਵਿੱਖ ਜਿਹੜਾ ਵਾ। ਇਹ ਵੀ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਜਿੰਨੇ ਉੱਚੇ ਪਦਾਂ ਦੇ ਉੱਤੇ ਅੱਜ ਲੋਕ ਬੈਠੇ ਆ ਪਾਵਰਾਂ ਦੇ ਵਿੱਚ, ਉਹ ਅੱਧੇ ਨਾਲੋਂ ਜ਼ਿਆਦਾ ਸਰਕਾਰੀ ਸਕੂਲਾਂ ਦੇ ਵਿੱਚ ਵਿੱਦਿਆ ਪ੍ਰਾਪਤ ਕਰਕੇ ਅੱਜ ਉਹ ਨੌਕਰੀਆਂ ਤੇ ਬੈਠੇ ਆ। ਇਸੇ ਤਰ੍ਹਾਂ ਹੀ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਰੌਣਕ ਵੱਧ ਰਹੀ ਹੈ। ਤੁਹਾਡੇ ਲਈ ਦੱਸਣਾ ਚਾਹੁੰਦਾ, ਇਹ ਸਕੂਲ ਦੇ ਵਿੱਚ ਅਸੀਂ 3 ਸਾਲ ਹੋ ਗਏ, ਹਰ ਰੋਜ਼ ਜਿਹੜਾ ਨਵਾਂ ਫਰੂਟ ਮੰਡੀ ਦੇ ਵਿੱਚ ਆਉਂਦਾ ਵਾ, ਉਹ ਡੇਲੀ ਬੱਚਿਆਂ ਨੂੰ ਹਰ ਰੋਜ਼, ਚਾਹੇ ਸਰਦੀ ਆ ਚਾਹੇ ਗਰਮੀ ਆ, ਉਹ ਡੇਲੀ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਹਰ ਤਰ੍ਹਾਂ ਦਾ ਫਰੂਟ ਜਿਹੜਾ ਵਾ, ਨਵਾਂ ਫਰੂਟ ਆਉਂਦਾ, ਉਹ ਨਵਾਂ ਫਰੂਟ ਦੇਈਦਾ। ਇਸੇ ਤਰ੍ਹਾਂ ਹੀ ਲਗਾਤਾਰ ਇਹ ਕੰਮ ਨੂੰ ਜਾਰੀ ਰੱਖਾਂਗੇ। ਸਾਡੇ ਆਦੇਸ਼ ਬਜਾਜ ਜੀ ਤੇ ਉਹਨਾਂ ਦੀ ਟੀਮ ਸਾਰੇ ਰਲ ਕੇ ਅਸੀਂ ਇਸ ਮਿਸ਼ਨ ਨੂੰ ਜਾਰੀ ਰੱਖਣਾ ਵਾ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.